Yeah, I'm not gonna lie to you kids, it's a fucking jungle out there. Keep your head on tight. Unknown Brain and mind me, baby, let's do it. Y'all see me flying, never drop down, drop down, smoking high, I am not round, I'm not round, no denying what I got now, I got now, keep an eye out, keep it locked down, locked down, see me flying, never drop down, drop down, smoking high, I am not round, I'm not round, no denying what I got now, I got now, keep an eye out, keep it locked down, locked down. You're too strong, wanna battle with the beast, bring a few on. The commander and the chief for my crew on. Bullets rattling and whistle at your toque, never sleep, eyes open, hands clutching on my loot. This a war zone. This a war zone.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਆਓ ਤੁਹਾਨੂੰ ਲੈ ਚੱਲਦੇ ਹਾਂ ਥਾਣੇ ਡੈਮ ਦੀ ਬੈਕ ਸਾਈਡ 'ਤੇ, ਕਿਉਂਕਿ ਲਾਸਟ ਪਾਰਟ 'ਚ ਆਪਾਂ ਤੁਹਾਨੂੰ ਦਿਖਾਇਆ ਸੀ ਫਰੰਟ ਸਾਈਡ, ਬੋਟਿੰਗ ਸਾਈਡ, ਜੋ ਵੀ ਡੈਮ ਦੇ ਫਰੰਟ ਦੇ ਵਿੱਚ ਸੀਗਾ। ਇਹ ਤੋਂ 2-3 ਕਿਲੋਮੀਟਰ ਦੀ ਦੂਰੀ ਆ ਜਿੱਥੇ ਅਸੀਂ ਜਾਣਾ ਆ, ਜੋ ਕਿ ਬੈਕ ਸਾਈਡ ਆ, ਜਿੱਥੋਂ ਪਾਣੀ ਜਾਂਦਾ ਆ। ਇੱਕ ਖੱਡ ਦੇ ਵਿੱਚੋਂ ਹੁੰਦੇ ਹੋਏ ਸਾਨੂੰ ਜਾਣਾ ਪੈਂਦਾ ਆ। ਅਤੇ ਇਹ ਬਹੁਤ ਵਧੀਆ ਏਰੀਆ ਸੀ, ਆਲੇ ਦੁਆਲੇ ਪਹਾੜ ਸੀ, ਛੋਟੀ ਜਿਹੀ ਸੜਕ ਵਾ ਜੀ। ਆਹ ਤੁਸੀਂ ਦੇਖ ਲਓ ਕਿੱਦਾਂ ਇੱਕ ਵਿਅਕਤੀ ਲੱਕੜਾਂ ਇਕੱਠੀਆਂ ਕਰ ਰਿਹਾ ਆ ਅਤੇ ਬਹੁਤ ਲੋਕੀ ਆਉਂਦੇ ਆ ਇੱਥੇ ਜੋ ਲੱਕੜਾਂ ਵਗੈਰਾ ਇਕੱਠੀਆਂ ਜੰਗਲ 'ਚੋਂ ਕਰਦੇ ਆ। ਦੇਖੋ ਕਿੰਨਾ ਵਧੀਆ ਵਿਊ ਆ।
Yo, this a motherfucking war zone. This a war zone. Yeah, feel the impact. Yeah, break it open, leaving nothing fucking intact. Hey, yo, you been hacked. You're safe, hard in, but I found it, homie, been cracked. But ain't nothing inside. Hey, yo, we been back. You been stacking, see you flexing with the thin stack. Flexing on that we on. Hey, you been whack. I kill 'em all, feel a motherfucking impact.
ਅਸੀਂ ਇੱਥੋਂ ਗੱਡੀ ਆਪਣੀ ਥੱਲੇ ਉਤਾਰਨ ਲੱਗੇ ਸੀ, ਬਟ ਜ਼ਿਆਦਾ ਉਚਾਈ ਹੋਣ ਕਾਰਨ ਅਸੀਂ ਫਿਰ ਇੱਥੋਂ ਬੈਕ ਲਿਆ। ਬੈਕ ਜਾ ਕੇ ਰਾਈਟ ਹੈਂਡ ਸਾਈਡ ਤੋਂ ਇੱਕ ਦੂਸਰਾ ਰਸਤਾ ਜਾਂਦਾ ਸੀ, ਕਿਉਂਕਿ ਇਹ ਬਹੁਤ ਛੋਟਾ ਜਿਹਾ ਰਸਤਾ ਸੀ, ਜਿੱਥੋਂ ਕਾਫੀ ਉੱਚਾ ਸੀ। ਫਿਰ ਅਸੀਂ ਇੱਥੋਂ ਇੱਕ ਯੂ ਟਰਨ ਲੈ ਕੇ ਖੱਡ ਦੇ ਵਿੱਚ ਗੱਡੀ ਨੂੰ ਉਤਾਰ ਲਿਆ ਸੀ। ਅਸੀਂ ਜਾ ਰਹੇ ਸੀ, ਜਿਹੜਾ ਪਾਣੀ ਦਾ ਜਿਹੜਾ ਫਲੋ ਆ ਕਾਫੀ ਅੱਜ ਤਾਂ ਥੋੜ੍ਹਾ ਸੀ, ਕਿਉਂਕਿ ਇੱਥੇ ਸਟਾਰਟਿੰਗ ਸੀ, ਸਟਾਰਟਿੰਗ ਦੇ ਵਿੱਚ ਪਾਣੀ ਬਹੁਤ ਘੱਟ ਸੀਗਾ। ਗਾਂਹ ਜਾ ਕੇ ਪਾਣੀ ਹੋਰ ਦੂਸਰੇ ਸਾਈਡ ਤੋਂ ਆ ਕੇ ਮਿਕਸ ਮਤਲਬ ਹੋ ਜਾਂਦਾ ਸੀ, ਤਾਂ ਕਰਕੇ ਅੱਗੇ ਜਾ ਕੇ ਪਾਣੀ ਦਾ ਫਲੋ ਜੋ ਬਹੁਤ ਜ਼ਿਆਦਾ ਸੀ। ਆ ਤੁਸੀਂ ਦੇਖ ਸਕਦੇ ਹੋ ਪਾਣੀ ਫਿਰ ਵੀ ਕਾਫੀ ਆ ਅਤੇ ਰੇਤਾ ਕਾਫੀ ਸੀ ਖੱਡ ਦੇ ਵਿੱਚ, ਕਿਉਂਕਿ ਜ਼ਿਆਦਾਤਰ ਜਿਹੜਾ ਪਾਣੀ ਦੇ ਨਾਲ ਹੀ ਰੇਤਾ ਆ ਜਾਂਦੀ ਆ ਅਤੇ ਕੁਛ ਕੁ ਦਰੱਖਤ ਵੀ ਟੁੱਟੇ ਹੋਏ ਸੀ ਰਸਤੇ ਦੇ ਵਿੱਚ, ਖੱਡ ਦੇ ਵਿੱਚ। ਸੋ ਅਸੀਂ ਜਾ ਰਹੇ ਸੀ ਅੱਗੇ। ਚਲੋ ਆਓ ਮਿਲਦੇ ਹਾਂ ਅੱਗੇ ਜਾ ਕੇ। ਦੇਖੋ ਜੀ, ਆਲੇ ਦੁਆਲੇ ਕਿੰਨਾ ਸੋਹਣਾ ਵਿਊ ਆ। ਇੱਥੇ ਲੋਕਾਂ ਦੇ ਘਰ ਵੀ ਸੀਗੇ ਆਲੇ ਦੁਆਲੇ। ਇੱਕ ਸਾਈਡ 'ਤੇ ਪਹਾੜ ਆ ਜੀ, ਦੂਸਰੀ ਸਾਈਡ 'ਤੇ ਲੋਕਾਂ ਦੇ ਘਰ ਸੀਗੇ। ਜਦੋਂ ਅਸੀਂ ਗਾਂਹ ਜਾ ਰਹੇ ਸੀ, ਸਾਨੂੰ ਇੱਥੇ ਬਹੁਤ ਸਾਰੇ ਲੋਕੀ ਮਿਲੇ ਜੋ ਕਿ ਲੱਕੜੀਆਂ ਚੁਗਣ ਵਾਸਤੇ ਜਾਂ ਆਪਣੀਆਂ ਬੱਕਰੀਆਂ ਵਗੈਰਾ ਲੈ ਕੇ ਆਏ ਹੋਏ ਸੀ, ਜੋ ਘਾਹ ਵਗੈਰਾ ਇੱਥੋਂ ਖਾਂਦੀਆਂ ਜੀ। ਇਹ ਦੇਖੋ ਪਾਣੀ ਕਿੰਨਾ ਜ਼ਿਆਦਾ ਆ, ਹੌਲੀ ਹੌਲੀ ਜਾ ਕੇ ਅੱਗੇ ਪਾਣੀ ਦਾ ਫਲੋ ਜ਼ਿਆਦਾ ਹੋ ਜਾਂਦਾ ਆ। ਇਸ ਗੱਲ ਦਾ ਤੁਸੀਂ ਵੀ ਧਿਆਨ ਰੱਖਿਓ ਕਿ ਜਿਨ੍ਹਾਂ ਨੇ ਵੀ ਆਉਣਾ ਆ, ਇਹ ਜ਼ਰੂਰ ਦੇਖਣਾ ਕਿ ਪਾਣੀ ਦਾ ਫਲੋ ਕਿੰਨਾ ਆ ਜੀ, ਕਿਉਂਕਿ ਕਈ ਵੇਲੇ ਕਾਰ 'ਚ ਨਹੀਂ ਪਤਾ ਲੱਗਦਾ। ਸਾਡੀ ਕਾਰ ਵੀ ਇੱਕ ਦੋ ਟਾਈਮ 'ਤੇ ਥੱਲੇ ਪਾਣੀ ਦੇ ਵਿੱਚ ਧੱਸੀ ਆ, ਪਰ ਫਿਰ ਵੀ ਚਲੋ ਅਸੀਂ ਬਚਾਅ ਕਰਦਿਆਂ ਹੋਏ ਇਸ ਨੂੰ ਧਿਆਨ ਰੱਖਿਆ। ਅਸੀਂ ਜਦੋਂ ਅੱਗੇ ਜਾਂਦੇ ਸੀਗੇ, ਸਾਨੂੰ ਪਤਾ ਲੱਗਾ, ਸਾਨੂੰ ਕਿਸੇ ਵਿਅਕਤੀ ਨੇ ਦੱਸਿਆ ਕਿ ਅੱਗੇ ਜਿਹੜੀ ਦਲਦਲ ਆ ਬਹੁਤ ਜ਼ਿਆਦਾ ਆ। ਇੱਥੇ ਜਦੋਂ ਅਸੀਂ ਕਾਰ ਲੈ ਕੇ ਆਏ ਤਾਂ ਸਾਨੂੰ ਬਹੁਤ ਜ਼ਿਆਦਾ ਦਲਦਲ ਲੱਗੀ, ਫਿਰ ਸਾਡੀ ਗੱਡੀ ਫਸ ਗਈ ਸੀ ਇੱਥੇ। ਫਿਰ ਆਪਾਂ ਬੈਕ ਮੁੜਨਾ ਹੀ ਸਹੀ ਸਮਝਿਆ, ਕਿਉਂਕਿ ਅੱਗੇ ਜੇ ਜਾਂਦੇ ਤਾਂ ਗੱਡੀ ਹੋਰ ਫਸ ਸਕਦੀ ਸੀਗੀ। ਫਿਰ ਆਹ ਦੇਖੋ ਕਿੰਨਾ ਸੋਹਣਾ ਵਿਊ ਆ। ਪਿੱਛੇ ਸਾਡੇ ਨਾਲ ਬ੍ਰਦਰ ਹੋਣੀ ਆਏ ਹੋਏ ਸੀ ਨਾਲ, ਇਹਨੂੰ ਘੁਮਾਉਣ ਵਾਸਤੇ ਅਸੀਂ ਆਏ ਸੀਗੇ। ਅਤੇ ਬਹੁਤ ਜ਼ਿਆਦਾ ਪਾਣੀ ਵੀ ਹੋਣ ਕਰਕੇ ਨਾ ਗੱਡੀ ਵੀ ਜ਼ੋਰ ਮੰਨਦੀ ਹੋਈ ਸੀਗੀ। ਫਿਰ ਅਸੀਂ ਬੈਕ ਸਾਈਡ ਗਏ, ਸਾਨੂੰ ਪਤਾ ਲੱਗਾ ਕਿ ਇਹਨਾਂ ਦੇ ਨਾ ਰਾਈਟ ਹੈਂਡ ਸਾਈਡ 'ਤੇ ਕੁਛ ਘਰ ਇੱਦਾਂ ਦੇ ਆ ਜਿਹੜੇ ਬਿਲਕੁਲ ਖਾਲੀ ਹੋ ਚੁੱਕੇ ਆ, ਕੋਈ ਇੱਥੇ ਰਹਿੰਦਾ ਨਹੀਂ ਹੈਗਾ। ਰੀਜ਼ਨ ਕੀ ਆ ਜੀ? ਕਹਿੰਦੇ ਰਾਤ ਨੂੰ ਇੱਥੇ ਜਾਨਵਰ ਵੀ ਆ ਜਾਂਦੇ ਆ। ਅਤੇ ਸੋ ਇਸ ਗੱਲ ਦਾ ਧਿਆਨ ਰੱਖਿਓ, ਤੁਸੀਂ ਵੀ ਆਉਂਗੇ ਦਿਨ ਟਾਈਮ ਹੀ ਆਉਣਾ ਆ। ਕੋਸ਼ਿਸ਼ ਕਰਿਓ ਤੁਸੀਂ ਮਤਲਬ ਗਰਮੀਆਂ ਦੇ ਵਿੱਚ ਇੱਥੇ ਨਾ ਆਇਓ, ਕਿਉਂਕਿ ਗਰਮੀਆਂ 'ਚ ਬਹੁਤ ਜ਼ਿਆਦਾ ਪਾਣੀ ਹੋ ਜਾਂਦਾ ਆ। ਅਤੇ ਇਹ ਤਾਂ ਅਸੀਂ ਵੈਸੇ ਹੀ ਫਨ ਸ਼ਨ ਕਰਨ ਵਾਸਤੇ ਇੱਧਰ ਨੂੰ ਆ ਗਏ ਸੀਗੇ। ਅਤੇ ਹੁਣ ਅਸੀਂ ਜਾ ਰਹੇ ਹਾਂ ਜੰਗਲ ਸਾਈਡ 'ਤੇ, ਜੰਗਲ ਦੀ ਸਫਾਰੀ ਜਿਹੜੀ 11 ਕਿਲੋਮੀਟਰ ਦੀ ਆ। ਮੁੜ ਕੇ ਸਾਨੂੰ ਬੈਕ ਫਿਰ 3-4 ਕਿਲੋਮੀਟਰ ਜਾਣਾ ਪੈਣਾ ਸੀਗਾ। ਅਤੇ ਸੰਡੇ ਸੀ, ਬਹੁਤ ਜਾਣੇ ਆਏ ਹੋਏ ਸੀਗੇ ਕਿ ਇੱਥੇ ਇੰਜੋਏ ਕਰਨ ਵਾਸਤੇ। ਅਤੇ ਤੁਸੀਂ ਦੇਖ ਸਕਦੇ ਕਿੰਨਾ ਸੋਹਣਾ ਵਿਊ ਆ ਆਲੇ ਦੁਆਲੇ। ਅਤੇ ਚਲੋ ਜੀ, ਇਹ ਲੈ ਚੱਲਦੇ ਹਾਂ ਤੁਹਾਨੂੰ ਅੱਗੇ ਜੰਗਲ ਵੱਲ।
Unbreakable. You're invincible. Be unbreakable again. Unbreakable. You need to embrace all that you are. Stare fear in the face to reach for the stars.
ਆਹ ਡੈਮ ਦਾ ਪਾਣੀ ਹੈ ਜੀ, ਡੈਮ ਨੂੰ ਆਹ ਪਾਣੀ ਜਾਂਦਾ ਖੱਡ ਦੇ ਵਿੱਚੋਂ ਦੀ। ਅਸੀਂ ਲਾਸਟ ਤੱਕ ਜਾ ਕੇ ਆਏ ਹਾਂ, ਬਟ ਅੱਗੇ ਦਲਦਲ ਜ਼ਿਆਦਾ ਸੀ, ਫਿਰ ਉੱਥੋਂ ਵਾਪਸੀ ਕੀਤੀ ਆ, ਕਿਉਂਕਿ ਫਿਰ ਅਸੀਂ ਰਿਸਕ ਨਹੀਂ ਲੈਣਾ ਚਾਹਿਆ। ਲੋ ਜੀ, ਅਸੀਂ ਇੱਥੇ ਗੱਡੀ ਸਾਈਡ 'ਤੇ ਲਾਈ ਸੀ ਕਿਉਂਕਿ ਇੱਥੇ ਗੱਡੀ ਫਸਣ ਦਾ ਕੋਈ ਡਰ ਨਹੀਂ ਸੀ, ਕਿਉਂਕਿ ਇੱਕ ਸਾਈਡ ਸੁੱਕੀ ਹੋਈ ਸੀਗੀ। ਤਾਂ ਇੱਦਾਂ ਦਾ ਕੋਈ ਅਸੀਂ ਚਾਰ ਜਾਣੇ ਆਏ ਹੋਏ ਸੀਗੇ ਅਤੇ ਅਸੀਂ ਸੋਚਿਆ ਚਲੋ ਇੱਥੇ ਖੜ੍ਹ ਕੇ ਥੋੜ੍ਹਾ ਬਹੁਤਾ ਫੋਟੋ ਸ਼ੂਟ ਕਰ ਲੈਂਦੇ ਹਾਂ। ਇਹ ਜਿਹੜਾ ਏਰੀਆ ਹੈ ਨਾ, ਬਹੁਤ ਡਰਾਵਣਾ ਏਰੀਆ ਹੈ ਜੀ। ਕਹਿਣ ਦਾ ਮਤਲਬ ਕਿ ਤੁਸੀਂ ਇੱਥੇ ਜਦੋਂ ਵੀ ਆਉਣਾ ਹੈ, ਦਿਨ ਟਾਈਮ ਹੀ ਆਉਣਾ ਹੈ, ਕਾਫੀ ਜਾਨਵਰ ਆ। ਸਾਨੂੰ ਵੀ ਰਸਤੇ ਦੇ ਵਿੱਚ ਹਿਰਨ ਵਗੈਰਾ ਅਸੀਂ ਦੇਖੇ ਆ, ਜੰਗਲੀ ਘੋੜੇ ਵੀ ਕਹਿ ਸਕਦੇ ਇੱਕ ਦੋ ਸੀਗੇ। ਅਤੇ ਆਹ ਤੁਸੀਂ ਦੇਖੋ, ਅਸੀਂ ਆਏ ਹਾਂ ਇੱਥੇ, ਮਤਲਬ ਫੋਟੋ ਸ਼ੂਟ ਕਰਾਂਗੇ। ਕਿੰਨਾ ਵਧੀਆ ਸਾਹਮਣੇ ਵਿਊ ਆ ਰਿਹਾ ਆ, ਤੁਸੀਂ ਦੇਖ ਸਕਦੇ ਆ ਗਾਈਆਂ ਕਿੱਦਾਂ, ਉਹ ਜੰਗਲੀ ਇੱਕ ਅੱਧਾ ਘੋੜਾ ਵੀ ਸੀ ਜਿਹੜਾ ਉੱਥੇ ਖਾ ਰਿਹਾ ਸੀਗਾ। ਅਤੇ ਆਹ ਦੇਖੋ, ਪਾਣੀ ਜਾ ਰਿਹਾ ਜੀ ਬਹੁਤ ਜ਼ਿਆਦਾ। ਅਤੇ ਹੁਣ ਅਸੀਂ ਇੱਥੇ ਸੋਚਿਆ ਕਿ ਚਲੋ ਥੋੜ੍ਹੇ ਬਹੁਤੇ ਸਟੰਟ ਕਰ ਲੈਂਦੇ ਹਾਂ, ਅਤੇ ਅਸੀਂ ਉਹ ਵੀ ਫਿਰ ਸਟਾਰਟਿੰਗ ਸ਼ੁਰੂ ਕੀਤੀ ਇੱਥੇ। ਲਾਸਟ ਟਾਈਮ ਜਦੋਂ ਅਸੀਂ ਇੱਥੇ ਆਏ ਸੀਗੇ, ਸਾਡੀ ਗੱਡੀ ਇਸ ਥਾਂ 'ਤੇ ਫਸੀ ਸੀ, ਕਿਉਂਕਿ ਲਾਸਟ ਟਾਈਮ ਬਹੁਤ ਜ਼ਿਆਦਾ ਪਾਣੀ ਸੀਗਾ। ਅਤੇ ਇਹ ਨਾਲ ਦੇ ਘਰ ਸੀਗੇ, ਅਸੀਂ ਇੱਥੇ ਰੁਕ ਕੇ ਪਾਣੀ ਪੀਤਾ ਸੀਗਾ ਕਿਉਂਕਿ ਸਾਡੇ ਕੋਲ ਪਾਣੀ ਦੀ ਬੋਤਲ ਨਹੀਂ ਸੀਗੀ। ਅਤੇ ਅਸੀਂ ਹੁਣ ਜਾ ਰਹੇ ਹਾਂ ਜੀ ਜੰਗਲ ਵੱਲ ਨੂੰ। ਤੁਸੀਂ ਦੇਖ ਸਕਦੇ ਹੋ ਕਿ ਰਸਤੇ ਦੇ ਵਿੱਚ ਕਿੱਦਾਂ ਖੱਡ ਦੇ ਵਿੱਚ ਪਾਣੀ, ਕਿਤੇ ਪਾਣੀ ਹੈਗਾ, ਕਿਤੇ ਨਹੀਂ ਹੈਗਾ। ਸੋ ਜਾ ਰਹੇ ਹਾਂ ਪਹਾੜ ਦੇ ਕੋਲੋਂ ਕੋਲੋਂ ਹੁੰਦਿਆਂ ਹੋਏ। ਅਸੀਂ ਜਦੋਂ ਪਹਾੜ ਦੇ ਕੋਲੋਂ ਲੰਘੇ ਸੀਗੇ ਤਾਂ ਸਾਨੂੰ ਇੱਥੇ ਇੱਕ ਦੋ ਸੱਪ ਵੀ ਦੇਖਣ ਨੂੰ ਮਿਲੇ ਆ। ਅਤੇ ਠੰਡ ਦਾ ਮੌਸਮ ਸੀ, ਧੁੱਪ ਚੜ੍ਹੀ ਸੀ, ਸੋ ਜਾਨਵਰ ਆ ਜਿਹੜਾ ਬਾਹਰ ਆਉਂਦਾ ਆ ਜੀ। ਲਓ ਜੀ, ਜੰਗਲ ਦਾ ਰਸਤਾ ਹੁਣ ਗਾਂਹ ਜਾ ਕੇ ਸ਼ੁਰੂ ਹੋ ਜਾਣਾ ਆ। ਬਲੌਗ ਨਾਲ ਬਣੇ ਰਹੋ, ਬਹੁਤ ਵਧੀਆ ਬਲੌਗ ਆ। ਸੋਚ ਰਹੇ ਹਾਂ ਜਿਹੜਾ ਪੂਰਾ ਤੁਹਾਨੂੰ ਜੰਗਲ ਸਫਾਰੀ ਦਿਖਾਈਏ ਇਹਦੇ ਵਿੱਚ ਪ੍ਰੋਪਰ ਸਾਰਾ ਕਿ ਕਿੰਨਾ ਕੀ ਕੀ ਜੰਗਲ ਦੇ ਵਿੱਚ ਕਿੱਦਾਂ ਕਿੱਦਾਂ ਹੈਗਾ ਆ।
ਜਾ ਰਹੇ ਸੀਗੇ ਜੰਗਲ ਵੱਲ ਤਾਂ ਰਸਤੇ ਵਿੱਚ ਦੇਖਿਆ ਕਾਫੀ ਜਾਣੇ ਫੈਮਿਲੀਜ਼ ਆਈਆਂ ਹੋਈਆਂ ਸੀ। ਇੱਕ ਥਾਰ ਗੱਡੀ ਸੀ ਤੇ ਭਾਜੀ ਹੁਣੀ ਵੀ ਪਟਿਆਲੇ ਤੋਂ ਆਏ ਹੋਏ ਸੀ ਸਪੈਸ਼ਲ ਇਸ ਜੰਗਲ ਵਿੱਚ ਘੁੰਮਣ ਵਾਸਤੇ। ਭਾਜੀ ਹੁਣੀ ਹੈਲੋ ਕੀਤੀ। ਫਿਰ ਅਸੀਂ ਅੱਗੇ ਗਏ ਜੀ, ਅੱਗੇ ਜਾ ਕੇ ਦੇਖਿਆ ਕਿ ਕਾਫੀ ਸੋਹਣਾ ਵਿਊ ਸੀਗਾ। ਲਓ ਜੀ, ਜੰਗਲ ਸਟਾਰਟ ਹੋ ਗਿਆ ਜੀ। ਬਹੁਤ ਸੋਹਣੀ ਹਰਿਆਲੀ ਸੀ। ਤੁਸੀਂ ਦੇਖੋ ਕੁਦਰਤ ਨੇ ਕਿੱਦਾਂ ਆਪਣੇ ਜੰਗਲਾਂ ਨੂੰ ਵਧੀਆ ਰੱਖਿਆ ਹੋਇਆ ਆ। ਇਨਸਾਨ ਤਾਂ ਖਰਾਬ ਹੀ ਕਰਦਾ ਆ। ਤੁਸੀਂ ਧਿਆਨ ਰੱਖਣਾ ਜੀ, ਜੰਗਲ ਦੇ ਵਿੱਚ ਆਓ, ਇੰਜੋਏ ਕਰੋ, ਸਾਫ ਸੁਥਰਾ ਜ਼ਰੂਰ ਰੱਖਣਾ ਹੈ ਜੀ। ਇੱਥੋਂ ਜੰਗਲ ਸਟਾਰਟ ਹੋ ਜਾਂਦਾ ਜੀ, ਖੱਡ ਦੇ ਵਿੱਚੋਂ ਹੁੰਦਾ ਹੋਇਆ ਆਪਾਂ ਅਗਾਂਹ ਹੋਰ ਜੰਗਲ ਵਿੱਚ ਜਾਵਾਂਗੇ।
ਲਓ ਜੀ, ਆਏ ਆ ਜੰਗਲ ਤੇ ਇੱਕ ਹੋਰ ਪਾਰਟ ਤੇ। ਸਾਨੂੰ ਰਸਤੇ ਦੇ ਵਿੱਚ ਹਿਰਨ ਦਿਖੇ ਸੀਗੇ। ਵੀਡੀਓ ਸਾਡੇ ਤੋਂ ਬਣਾ ਨਹੀਂ ਹੋਈ ਕਿਉਂਕਿ ਕੈਮਰਾ ਅਸੀਂ ਬੰਦ ਕੀਤਾ ਹੋਇਆ ਸੀਗਾ। ਸਾਡਾ ਕੈਮਰਾ ਆਫ ਸੀਗਾ, ਤਾਂ ਕਰਕੇ ਸਾਡੇ ਤੋਂ ਵੀਡੀਓ ਸ਼ੂਟ ਨਹੀਂ ਹੋਇਆ। ਤੁਸੀਂ ਦੇਖੋ ਕਿੰਨਾ ਵਧੀਆ ਆ, ਜਾਨਵਰ ਵੀ ਇੰਜੋਏ ਕਰਦੇ ਆ, ਜਾਨਵਰ ਵੀ ਇਨਸਾਨ ਨੂੰ ਦੇਖ ਕੇ ਭੱਜ ਰਹੇ ਆ ਕਿ ਸਾਨੂੰ ਸ਼ਾਇਦ ਫੜਨ ਆ ਗਏ ਆ। ਤੁਸੀਂ ਦੇਖ ਲਓ, ਬਾਰਾਂਸਿੰਗਾ ਹਿਰਨ ਸਾਨੂੰ ਦਿਖਿਆ ਸਾਰੇ ਜਾਣਿਆਂ ਨੂੰ। ਤੁਸੀਂ ਵੀ ਆਓ, ਦੇਖੋ, ਇੰਜੋਏ ਕਰੋ। ਸਤਿ ਸ੍ਰੀ ਅਕਾਲ।
ਲਓ ਜੀ, ਅੱਗੇ ਜਾਂਦੇ ਪਏ ਸੀਗੇ, ਰਸਤੇ ਵਿੱਚ ਦੇਖੋ ਫੈਮਲੀਜ਼ ਆਈਆਂ ਹੋਈਆਂ, ਇੰਜੋਏ ਕਰ ਰਹੀਆਂ ਜੀ ਆਪਣਾ। ਇੱਥੋਂ ਇਹ ਦਰਿਆ ਵਾਲਾ ਰਸਤਾ ਸ਼ੁਰੂ ਹੋ ਜਾਂਦਾ ਹੈ ਜੀ। ਬਹੁਤ ਰੇਤਲਾ ਰਸਤਾ ਸੀਗਾ। ਅਸੀਂ ਥੋੜ੍ਹਾ ਰਸਤਾ ਭੁੱਲ ਚੁੱਕੇ ਸੀਗੇ। ਫਿਰ ਅਸੀਂ ਕਨਫਿਊਜ਼ ਹੋਈਏ, ਲੈਫਟ ਜਾਈਏ ਜਾਂ ਰਾਈਟ ਜਾਈਏ। ਫਿਰ ਅਸੀਂ ਲੈਫਟ ਨੂੰ ਗੱਡੀ ਮੋੜ ਲਈ। ਜਦੋਂ ਅਸੀਂ ਜਾਂਦੇ ਪਏ ਸੀ, ਇੱਥੇ ਜੰਗਲ ਦੇ ਜਿਹੜੇ ਡਿਪਾਰਟਮੈਂਟ ਦੇ ਕਾਫੀ ਅਧਿਕਾਰੀ ਆ, ਉਹ ਵੀ ਇੱਥੇ ਘੁੰਮ ਰਹੇ ਸੀ ਕਿ ਕੋਈ ਵੀ ਇੱਥੇ ਸ਼ਿਕਾਰ ਨਾ ਖੇਡਦਾ ਹੋਵੇ। ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਜੀ, ਜੰਗਲ ਦੇ ਵਿੱਚ ਸ਼ਿਕਾਰ ਬਿਲਕੁਲ ਨਾ ਖੇਡੋ ਜੀ, ਜਾਨਵਰਾਂ 'ਤੇ ਅੱਤਿਆਚਾਰ ਬਿਲਕੁਲ ਨਾ ਕਰੋ। ਕੋਸ਼ਿਸ਼ ਕਰੋ ਕਿ ਇਹਨਾਂ ਨੂੰ ਅਸੀਂ ਸੇਵ ਕਰਕੇ ਰੱਖ ਛੱਡੀਏ। ਆਹ ਦੇਖੋ ਜੀ, ਬਹੁਤ ਜ਼ਿਆਦਾ ਰੇਤਲੀ ਮਿੱਟੀ ਸੀਗੀ। ਔਰ ਦੇਖੋ ਸਾਹਮਣੇ ਮੋਰ ਸੀਗਾ ਜੀ, ਮੋਰ ਕਿੰਨਾ ਸੋਹਣਾ ਉੱਡ ਰਿਹਾ ਜੀ। ਕਾਫੀ ਰੇਤਲਾਪਨ ਸੀਗਾ, ਗੱਡੀ ਘੁੰਮ ਰਹੀ ਸੀਗੀ। ਇੱਕ ਦੋ ਥਾਂ ਤਾਂ ਆਊਟ ਆਫ ਕੰਟਰੋਲ ਵੀ ਗੱਡੀ ਸਾਡੇ ਤੋਂ ਹੋਈ।
ਫਿਰ ਸਾਡੇ ਤੋਂ ਇੱਕ ਗੱਡੀ ਦੇ ਵਿੱਚ ਮਾਈਕ ਸੀਗਾ, ਫਿਰ ਅਸੀਂ ਥੋੜ੍ਹਾ ਜਿਹਾ ਇੰਜੋਏ ਕੀਤਾ। ਸੁਣਿਓ ਤੁਸੀਂ ਵੀ ਧਿਆਨ।
ਜੰਗਲ ਦੇ ਵਿੱਚ ਭਾਈ ਸਾਰੇ ਜਾਣੇ ਧਿਆਨ ਨਾਲ ਚੱਲੋ, ਕੋਈ ਚੀਤਾ, ਸ਼ੇਰ ਕੁਛ ਵੀ ਆ ਸਕਦਾ ਆ। ਭੈਣੋ ਤੇ ਬੀਬੀਓ, ਧਿਆਨ ਰੱਖੋ ਇਸ ਗੱਲ ਦਾ ਕਿ ਚੀਤਾ, ਸ਼ੇਰ, ਬਘਿਆੜ ਕੁਛ ਵੀ ਆ ਸਕਦਾ ਆ। ਭੈਣੋ ਤੇ ਭਰਾਵੋ, ਸਾਡੇ ਪਿੱਛੇ ਬਾਘ ਲੱਗ ਗਿਆ, ਤੁਸੀਂ ਵੀ ਆਪਣਾ ਆਪ ਬਚਾਅ ਕਰੋ। ਉਹ ਦੇਖ ਲਓ ਪਿੱਛੇ ਚੀਤਾ। ਚੀਤੇ ਤੋਂ ਬਚਦੇ ਹੋਏ ਅਸੀਂ ਜਾ ਰਹੇ ਹਾਂ ਜੰਗਲ ਦੀ ਤਰਫ। ਦੋ ਚੀਤੇ ਸਾਡੇ ਪਿੱਛੇ, ਦੋ ਚੀਤੇ ਸਾਡੇ ਅੱਗੇ। ਕਿਉਂਕਿ ਤੁਸੀਂ ਤਾਂ ਮੈਗੀ ਖਾਂਦੇ ਆ, ਤੁਹਾਨੂੰ ਖਾਣ ਪਿੱਛੇ ਕੋਈ ਹੋਰ ਆ ਰਿਹਾ ਆ। ਉਹ ਵਿਚਾਰਾ ਕੀ ਸੋਚੂਗਾ, ਮੈਂ ਤਾਂ ਮਾਸ ਖਾਣ ਆਇਆ ਸੀ, ਮੈਨੂੰ ਤਾਂ ਮੈਗੀ ਮਿਲ ਗਈ।
ਲਓ ਜੀ, ਜੰਗਲ ਦੇ ਵਿੱਚ ਘੁੰਮ ਲਿਆ ਜੀ। ਜੰਗਲ ਦਾ ਇਹ ਸੈਕੰਡ ਪਾਰਟ ਸੀਗਾ। ਇੱਕ ਇਹਦਾ ਪਾਰਟ ਹੋਰ ਬਣੂਗਾ, ਕਿਉਂਕਿ ਇੱਕ ਜੰਗਲ ਦਾ ਅਲੱਗ ਹੀ ਗੁਫਾ ਵਾਲਾ ਏਰੀਆ ਜਿੱਥੋਂ ਝਰਨਾ ਨਿਕਲਦਾ ਹੈ ਜੀ, ਉਹ ਤੁਹਾਨੂੰ ਅਸੀਂ ਨੈਕਸਟ ਪਾਰਟ ਵਿੱਚ ਦਿਖਾਵਾਂਗੇ, ਜਿੱਥੋਂ ਕਿ ਮੇਨ ਪਾਣੀ ਝਰਨਿਆਂ ਦਾ ਵਗਦਾ ਆ, ਜਿਹੜੀ ਗੁਫਾ ਦੇ ਵਿੱਚੋਂ ਪਾਣੀ ਨਿਕਲਦਾ ਆ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।